ਤੇ ਹੁਣ ਗੱਲ ਕਰਦੇ ਹਾਂ ਸਿਟੀ ਬਿਊਟੀਫੁਲ ਦੀ। ਹਾਲਾਂਕਿ ਇੱਥੇ ਕਿਹਾ ਜਾਂਦਾ ਹੈ ਕਿ ਇੱਥੇ ਕਾਨੂੰਨ ਵਿਵਸਥਾ ਠੀਕ ਹੈ, ਇੱਥੇ ਸਖਤਾਈ ਵੀ ਬਹੁਤ ਹੁੰਦੀ ਆ, ਪਰ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਅਜਿਹਾ ਕੁਝ ਵਾਪਰਿਆ ਜਿਸ ਨੇ ਕਈ ਸਵਾਲ ਖੜੇ ਕਰ ਦਿੱਤੇ ਹੈ। ਚੰਡੀਗੜ੍ਹ ਕੋਰਟ ਦੇ ਵਿੱਚ ਦਿਨ ਦਿਹਾੜੇ ਮਰਡਰ ਕਰ ਦਿੱਤਾ ਗਿਆ। ਸਾਬਕਾ A I G, suspended A I G ਦੇ ਉੱਤੇ ਇਲਜ਼ਾਮ ਨੇ ਕਿ ਉਸਨੇ ਆਪਣੇ ਜਵਾਈ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰਿਆ। ਦਰਅਸਲ ਉਸ ਦੀ ਲੜਕੀ ਦੇ ਨਾਲ ਤਲਾਕ ਦਾ ਮਸਲਾ ਜਿਹੜਾ ਉਹ ਚੱਲ ਰਿਹਾ ਸੀ ਤੇ ਇਸ ਨੂੰ ਲੈ ਕੇ ਹੀ ਕੋਰਟ ਦੇ ਵਿੱਚ, ਅਦਾਲਤ ਦੇ ਵਿੱਚ ਦੋਵੇਂ ਧਿਰਾਂ ਪਹੁੰਚੀਆਂ ਹੋਈਆਂ ਸੀ। ਆਖਰਕਾਰ ਉੱਥੇ ਅਜਿਹਾ ਕੀ ਹੋਇਆ ਕਿ ਇਸ ਦੇ ਵੱਲੋਂ ਗੋਲੀਆਂ ਚਲਾ ਕੇ ਆਪਣੇ ਹੀ ਜਵਾਈ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ? ਰਿਪੋਰਟ ਦੇਖਦੇ ਹਾਂ।
ਚੰਡੀਗੜ੍ਹ ਦੀ ਜ਼ਿਲ੍ਹਾ ਕੋਰਟ 'ਚ ਅੱਜ ਉਸ ਸਮੇਂ ਹਫੜਾ ਦਫੜੀ ਮਚ ਗਈ, ਜਦੋਂ ਸਸਪੈਂਡ AIG Malvinder Singh Sidhu ਨੇ ਆਪਣੇ ਜਵਾਈ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ। ਦੋਵਾਂ ਪਰਿਵਾਰਾਂ ਦੇ ਵਿੱਚ ਘਰੇਲੂ ਵਿਵਾਦ ਚੱਲ ਰਿਹਾ ਸੀ। ਦੋਵੇਂ ਧਿਰਾਂ ਅੱਜ ਕੋਰਟ 'ਚ ਪਹੁੰਚੀਆਂ ਹੋਈਆਂ ਸੀ। ਗੱਲਬਾਤ ਦੇ ਦੌਰਾਨ ਮਾਲਵਿੰਦਰ ਸਿੰਘ ਸਿੱਧੂ ਨੇ ਆਪਣੇ ਜਵਾਈ ਹਰਪ੍ਰੀਤ ਸਿੰਘ ਨੂੰ ਬਾਥਰੂਮ ਜਾਣ ਦੇ ਲਈ ਕਿਹਾ। ਜਦੋਂ ਉਹ ਬਾਥਰੂਮ ਵੱਲ ਜਾ ਰਹੇ ਸੀ ਤਾਂ ਇਸ ਦੌਰਾਨ ਮਾਲਵਿੰਦਰ ਸਿੱਧੂ ਨੇ ਆਪਣੇ ਪਿਸਤੌਲ ਤੋਂ ਪੰਜ ਫਾਇਰ ਕਰ ਦਿੱਤੇ, ਜਿਸ ਚੋਂ ਦੋ ਫਾਇਰ ਹਰਪ੍ਰੀਤ ਸਿੰਘ ਨੂੰ ਲੱਗੇ ਤੇ ਉਸ ਦੀ ਮੌਤ ਹੋ ਗਈ। ਪੁਲਿਸ ਦੇ ਮੁਤਾਬਕ ਦੋਵਾਂ ਪਰਿਵਾਰਾਂ ਵਿਚਕਾਰ ਕਾਫੀ ਲੰਬੇ ਸਮੇਂ ਤੋਂ ਘਰੇਲੂ ਵਿਵਾਦ ਚੱਲ ਰਿਹਾ ਸੀ। ਕੋਰਟ ਨੇ ਦੋਵਾਂ ਪਰਿਵਾਰਾਂ ਦਾ ਵਿਵਾਦ ਸੁਲਝਾਉਣ ਦੇ ਲਈ ਮੈਡੀਏਸ਼ਨ ਸੈਂਟਰ ਭੇਜਿਆ ਸੀ, ਜਿੱਥੇ ਦੋਵਾਂ ਧਿਰਾਂ ਵਿਚਕਾਰ ਮਾਮਲਾ ਇੰਨਾ ਵੱਧ ਗਿਆ ਤਾਂ ਮਾਲਵਿੰਦਰ ਨੇ ਜਵਾਈ ਦੇ ਗੋਲੀਆਂ ਮਾਰ ਦਿੱਤੀਆਂ।
ਜਿਹੜਾ ਵੀ ਇਸ਼ੂ ਇੱਥੇ ਐਕਸੈਸ ਦਾ ਇਸ਼ੂ ਹੋਇਆ ਹੈ, ਜਿਹੜੇ ਅਲੈਜਡ ਨੇ ਕਿਹੜੀ ਐਂਟਰੈਂਸ ਤੋਂ, ਪੂਰੇ ਕੋਰਟ ਕੰਪਲੈਕਸ ਦੀ ਮੀਡੀਏਸ਼ਨ ਸੈਂਟਰ ਦੀ ਕਿਹੜੀ ਐਂਟਰੈਂਸ ਤੋਂ ਉਹਨਾਂ ਨੇ ਐਕਸੈਸ ਕੀਤਾ ਹੈ, ਉਹਦੀ ਹਲੇ ਤਫਤੀਸ਼ ਚੱਲ ਰਹੀ ਹੈ। ਕਿਹੜੇ ਪੁਆਇੰਟਸ ਤੋਂ ਉਹਨਾਂ ਨੇ ਐਂਟਰੀ ਕੀਤੀ ਸੀ, ਉਹਦੀ ਵੀ ਤਫਤੀਸ਼ ਹਲੇ ਚੱਲ ਰਹੀ ਹੈ। ਜਿਸ ਫਲੋਰ ਤੇ ਵਾਰਦਾਤ ਹੋਈ ਹੈ, ਉੱਥੇ ਸੀਸੀਟੀਵੀ ਕੈਮਰਾਜ਼ ਕੋਈ ਲੱਗੇ ਨਹੀਂ ਹੋਏ। ਇਸ ਤੋਂ ਇਲਾਵਾ ਜਿਹੜੀ ਮੌਕੇ ਦੀ ਵੀਡੀਓਗ੍ਰਾਫੀ ਕੁਝ ਲੋਕਾਂ ਨੇ ਕੀਤੀ ਹੈ ਤੇ ਆਈ ਵਿਟਨੈਸਸ ਹੈ, ਉਹਨਾਂ ਤੋਂ ਹੀ ਅਸੀਂ ਸਾਰੇ ਜਿਹੜਾ ਮੌਕੇ ਦਾ ਮੁਆਇਨਾ ਤੇ ਜਾਇਜ਼ਾ ਲੈ ਰਹੇ ਹਾਂ। ਜਿਹੜੇ ਅਲੈਜਡ ਨੇ, ਉਹਨਾਂ ਕੋਲ ਪੁਆਇੰਟ ਥ੍ਰੀ ਟੂ ਬੋਰ ਦੀ ਪਿਸਟਲ ਹਲੇ ਇਨੀਸ਼ੀਅਲ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਸਾਹਮਣੇ ਆਈ ਹੈ। ਉਹਦੀ ਕੈਲੀਬਰ ਦੀ ਵੀ ਜਾਂਚ ਕਰਾਈ ਜਾਏਗੀ ਤੇ ਉਹਦਾ ਵੀ ਪਤਾ ਕੀਤਾ ਜਾਏਗਾ।
ਗੋਲੀਆਂ ਕਿੰਨੀਆਂ ਚੱਲੀਆਂ ਮੈਮ?
ਮੈਮ, ਗੋਲੀਆਂ ਕਿੰਨੀਆਂ ਚੱਲੀਆਂ? ਵਿਕਟਮ ਨੂੰ ਕਿੰਨੀ ਗੋਲੀ ਲੱਗੀ?
ਇੱਥੇ ਸਪੈਂਟ ਬੁਲੇਟਸ ਸਾਨੂੰ ਚਾਰ ਮਿਲੀਆਂ ਜੀ ਤੇ ਤਿੰਨ ਬੁਲੇਟਸ ਹੋਰ ਮਿਲੀਆਂ ਜਿਹੜੀਆਂ ਚੱਲੀਆਂ ਨਹੀਂ, ਹੋ ਸਕਦਾ ਪਿਸਟਲ ਤੋਂ ਗਿਰ ਗਈਆਂ ਹੋਣ, ਤੇ ਉਹ ਆਈ ਵਿਟਨੈਸ ਦੇ ਅਕਾਊਂਟ ਨੂੰ ਅਸੀਂ ਦੇਖ ਰਹੇ ਹਾਂ। ਹਲੇ ਵਿਕਟਿਮ ਦੇ ਹਲੇ ਤੱਕ ਦੀ ਤਫਤੀਸ਼ ਚੋਂ ਇਹ ਪਤਾ ਲੱਗਿਆ ਕਿ ਦੋ ਗੋਲੀਆਂ ਚੱਲ ਰਹੀਆਂ, ਬਾਕੀ ਡਾਕਟਰ ਦਾ ਮੁਆਇਨਾ, ਜਿਹੜਾ ਪੋਸਟਮਾਰਟਮ ਰਿਪੋਰਟ ਹੈ, ਉਹਦੇ 'ਚ ਪਤਾ ਚੱਲੇਗਾ ਕਿੰਨੀ ਗੋਲੀਆਂ ਬਾਡੀ 'ਚ ਜਾਂ ਬਾਡੀ ਨੂੰ ਪਾਰ ਕਰਕੇ ਗਈਆਂ।
ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਮਲਵਿੰਦਰ ਸਿੱਧੂ ਨੂੰ ਆਪਣੇ ਜਵਾਈ ਦਾ ਕਤਲ ਕਰਨ ਲਈ ਕਿਉਂ ਮਜਬੂਰ ਹੋਣਾ ਪਿਆ? ਇਸ ਪਿੱਛੇ ਦੀ ਕਹਾਣੀ ਜਾਣ ਲੈਂਦੇ ਹਾਂ। ਕਤਲ ਤੱਕ ਕਿਵੇਂ ਪਹੁੰਚਿਆ ਸਿੱਧੂ? ਉੱਨੀ ਜੁਲਾਈ ਦੋ ਹਜ਼ਾਰ ਵੀਹ ਨੂੰ ਡਾਕਟਰ ਅਮਿਤੋਜ ਸਿੱਧੂ ਦੀ ਹਰਪ੍ਰੀਤ ਦੇ ਨਾਲ ਮੈਰਿਜ ਹੋਈ। ਹਰਪ੍ਰੀਤ ਸਿੰਘ ਦੀ ਇਹ ਸੈਕਿੰਡ ਮੈਰਿਜ ਸੀ।
ਮੈਰਿਜ ਤੋਂ ਨੌਂ ਦਿਨ ਬਾਅਦ ਹੀ ਝਗੜਾ ਸ਼ੁਰੂ ਹੋਇਆ। ਅਠਾਈ ਜੁਲਾਈ ਨੂੰ ਅਮਿਤੋਜ ਸਿੱਧੂ ਨੇ ਪਤੀ ਦਾ ਘਰ ਛੱਡਿਆ। ਗਿਆਰਾਂ ਅਗਸਤ ਦੋ ਹਜ਼ਾਰ ਵੀਹ ਨੂੰ ਫਲਾਈਂਗ ਸਿੱਖ ਮਿਲਖਾ ਸਿੰਘ ਦੇ ਘਰ ਡਿਨਰ ਕੀਤਾ। ਦੋ ਨਵੰਬਰ ਨੂੰ ਅਮਿਤੋਜ ਸਿੱਧੂ ਮੁੜ ਪੇਕੇ ਗਈ। ਅਠਾਈ ਦਸੰਬਰ ਨੂੰ ਅਮਿਤੋਜ ਸਿੱਧੂ ਨੇ ਮੁੜ ਝਗੜਾ ਕੀਤਾ। ਪਹਿਲੀ ਵਾਰ ਪੁਲਿਸ ਤੱਕ ਪਹੁੰਚਿਆ ਪਤੀ ਪਤਨੀ ਦਾ ਮਾਮਲਾ। ਦੋ ਜਨਵਰੀ ਦੋ ਹਜ਼ਾਰ ਇੱਕੀ ਨੂੰ ਹਰਪ੍ਰੀਤ ਸਿੰਘ ਦੇ ਖਿਲਾਫ ਐਫ ਆਈ ਆਰ ਦਰਜ ਹੋਈ। ਹਰਪ੍ਰੀਤ ਸਿੰਘ ਤੇ ਉਸ ਦੀ ਮਾਂ ਦੀ ਗ੍ਰਿਫਤਾਰੀ ਹੋਈ। ਹਾਈ ਕੋਰਟ ਤੋਂ ਹੋਈ ਦੋਵਾਂ ਦੀ ਜ਼ਮਾਨਤ। ਤਿੰਨ ਜੂਨ ਦੋ ਹਜ਼ਾਰ ਇੱਕੀ ਨੂੰ ਕੇਂਦਰ ਸਰਕਾਰ ਨੇ ਹਰਪ੍ਰੀਤ ਸਿੰਘ ਨੂੰ ਕੀਤਾ ਸਸਪੈਂਡ। ਇੱਕ ਅਗਸਤ ਦੋ ਹਜ਼ਾਰ ਇੱਕੀ ਨੂੰ ਹਰਪ੍ਰੀਤ ਸਿੰਘ ਖਿਲਾਫ ਰਿਪੋਰਟ ਫਾਈਲ। ਐਨਾ ਹੀ ਨਹੀਂ, ਮਲਵਿੰਦਰ ਸਿੱਧੂ ਦਾ ਵੀ ਵਿਵਾਦਾਂ ਦੇ ਨਾਲ ਪੁਰਾਣਾ ਨਾਤਾ ਰਿਹਾ ਹੈ। ਮਲਵਿੰਦਰ ਸਿੱਧੂ ਦੀ ਕ੍ਰਾਈਮ ਲਿਸਟ ਉੱਤੇ ਵੀ ਨਜ਼ਰ ਮਾਰ ਲੈਂਦੇ ਆ। ਅਕਤੂਬਰ ਦੋ ਹਜ਼ਾਰ ਤੇਈ ਚ ਮਲਵਿੰਦਰ ਸਿੱਧੂ ਖਿਲਾਫ ਮਾਮਲਾ ਦਰਜ ਹੋਇਆ। ਵਿਜੀਲੈਂਸ ਬਿਊਰੋ ਨੇ ਜ਼ਬਰਨ ਵਸੂਲੀ ਦਾ ਕੇਸ ਕੀਤਾ ਦਰਜ। ਪੱਚੀ ਅਕਤੂਬਰ ਦੋ ਹਜ਼ਾਰ ਤੇਈ ਨੂੰ ਮਲਵਿੰਦਰ ਸਿੱਧੂ ਦੀ ਗ੍ਰਿਫਤਾਰੀ ਹੋਈ। ਪੁੱਛਗਿੱਛ ਦੌਰਾਨ ਵਿਜੀਲੈਂਸ ਅਧਿਕਾਰੀਆਂ ਦੇ ਨਾਲ ਉਲਝੇ ਸਿੱਧੂ। ਸਿੱਧੂ ਦੀ ਪਤਨੀ ਤੇ ਬੇਟੇ ਨੇ ਵਿਜੀਲੈਂਸ ਆਫਿਸ ਦੇ ਬਾਹਰ ਹਾਈ ਵੋਲਟੇਜ ਡਰਾਮਾ ਕੀਤਾ। ਮਲਵਿੰਦਰ ਸਿੱਧੂ ਉੱਪਰ ਜਾਨ ਤੋਂ ਮਾਰਨ ਦੀਆਂ ਧਮਕੀਆਂ ਦੇਣ ਦੇ ਦੋਸ਼ ਲੱਗੇ। ਮੁੱਕਦੀ ਗੱਲ ਇਹ ਹੈ ਕਿ ਦੋਵਾਂ ਪਰਿਵਾਰਾਂ ਦਾ ਵਿਵਾਦਾਂ ਦੇ ਨਾਲ ਪੁਰਾਣਾ ਨਾਤਾ ਰਿਹਾ ਹੈ, ਪਰ ਕੋਰਟ ਦੇ ਵਿੱਚ ਹਥਿਆਰ ਲਿਜਾ ਕੇ ਦਿਨ ਦਿਹਾੜੇ ਕਤਲ ਕਰ ਦੇਣਾ ਕਾਨੂੰਨ ਨੂੰ ਵੀ ਕਟਹਿਰੇ ਦੇ ਵਿੱਚ ਖੜਾ ਕਰਦਾ ਹੈ। ਹੁਣ ਇਸ ਮਾਮਲੇ ਦੀ ਜਾਂਚ ਦੇ ਵਿੱਚ ਕੀ ਸਾਹਮਣੇ ਆਉਂਦਾ ਹੈ, ਇਹ ਦੇਖਣਾ ਹੋਵੇਗਾ।